Sarbjit sangrurvi ਦੀ ਰਚਨਾ। ਲੋੜ ਨਹੀਂ ਪੈਂਦੀ ਮੈਨੂੰ ਕਦੇ ਵੀ ਸ਼ਰਾਬ ਦੀ, ਲੋੜ ਨਹੀਂ ਪੈਂਦੀ ਮੈਨੂੰ, ਲੋੜ ਨਹੀਂ ਪੈਂਦੀ ਮੈਨੂੰ, ਲੋੜ ਨਹੀਂ ਪੈਂਦੀ ਮੈਨੂੰ ਕਦੇ ਵੀ ਸ਼ਰਾਬ ਦੀ। ਪੈ ਗਈ ਆਦਤ ਜਦੋਂ ਦੀ, ਪੈ ਗਈ ਆਦਤ ਜਦੋਂ ਦੀ ਮੈਨੂੰ ਤੇਰੇ ਸ਼ਬਾਬ ਦੀ, ਪੈ ਗਈ ਆਦਤ ਜਦੋਂ ਦੀ ਮੈਨੂੰ ਤੇਰੇ ਸ਼ਬਾਬ ਦੀ। ਨਾ ਕਹਿ ਸਕੇ ਕੋਈ ਮੈਨੂੰ, ਨਾ ਕਹਿ ਸਕੇ, ਨਾ ਕਹਿ ਸਕੇ ਕੋਈ ਮੈਨੂੰ ਸ਼ਰਾਬੀ ਕਬਾਬੀ ਨੀ। ਲੱਗਦਾ ਏ ਮੈਨੂੰ ਪਸੰਦ ਰੰਗ ਤੈਨੂੰ ਹਲਕਾ ਗੁਲਾਬੀ ਨੀ, ਹਲਕਾ ਗੁਲਾਬੀ।